ਇਹ ਮੰਨਣਾ ਬਹੁਤ ਜ਼ਰੂਰੀ ਹੈ ਕਿ ਜਿਹੜੀ ਚੀਜ਼ ਦੇ ਵਿੱਚ ਤੁਸੀਂ ਸਮਾਂ ਲਾ ਰਹੇ ਹੋ, ਉਹਦਾ ਫਲ ਕਿਵੇਂ ਦਾ ਹੋਊਗਾ। ਕੋਈ ਵੀ ਨੌਜਵਾਨ ਜਿਹੜਾ ਉੱਠਦਾ ਆ ਕਿ ਮੈਂ ਕੁਝ ਨਵਾਂ ਕਰਨਾ ਚਾਹੁੰਦਾ ਆ, ਕਿਸੇ ਵੀ ਕਾਰੋਬਾਰ ਨੂੰ ਸ਼ੁਰੂ ਕਰਨਾ ਚਾਹੁੰਦਾ ਆ, ਉਹਦੇ ਮਨ ਦੇ ਵਿੱਚ ਪਹਿਲਾਂ ਇਹ ਸਵਾਲ ਹੋਊ ਕਿ ਇਹ ਕਾਮਯਾਬ ਹੋਊ ਜਾਂ ਨਹੀਂ। ਇਵੇਂ ਨਾ ਸੋਚੋ। ਜਦੋਂ ਹੁਣ ਤੁਸੀਂ ਨਵਾਂ ਕੋਈ ਕਾਰੋਬਾਰ ਸ਼ੁਰੂ ਕਰਦੇ ਹੋ ਜਾਂ ਕੋਈ ਕੰਮ ਕਰਨਾ ਸਟਾਰਟ ਕਰਦੇ ਹੋ, ਤਾਂ ਇਹ ਸੋਚੋ ਕਿ ਮੈਂ ਇਸ ਵਿੱਚ ਕਾਮਯਾਬ ਹੋਊਂਗਾ, ਮੈਂ ਆਪਣੀ ਪੂਰੀ ਊਰਜਾ ਇਸੇ ਕੰਮ ਦੇ ਵਿੱਚ ਲਾਵਾਂਗਾ, ਤਾਂ ਜੋ ਜਿਹੜੇ ਕੰਮ ਨੂੰ ਮੈਂ ਹੱਥ ਪਾਇਆ ਉਹਦੀ ਸਫਲਤਾ ਮਿਲੂਗੀ। ਕਿਉਂਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪੂਰਾ ਸਾਲ ਲੱਗਦਾ ਇੱਕ ਕਲਾਸ ਨੂੰ ਪਾਸ ਕਰਨ ਦੇ ਲਈ, ਉਹਦੀ first division, second division, third division, ਕਈ ਵਾਰ ਫੇਲ, ਹੈ ਨਾ, ਜਾਂ ਇਕੱਲਾ ਨੋਰਮਲ ਪਾਸ। ਇਹ ਸਭ ਕੁਛ ਉਸ ਪ੍ਰਕਿਰਿਆ ਦੇ ਵਿੱਚ ਹੁੰਦਾ ਆ ਜਦੋਂ ਤੁਸੀਂ ਆਪਣੀ ਊਰਜਾ ਲਾਉਣਾ ਸ਼ੁਰੂ ਕਰਦੇ ਹੋ। ਸੋ ਇਸ ਲਈ ਆਪਣੀ ਊਰਜਾ ਲਾਓ। ਕੰਮ ਇੱਕ ਹਫ਼ਤੇ ਵਿੱਚ, ਇੱਕ ਮਹੀਨੇ ਵਿੱਚ ਸਫਲ ਨਹੀਂ ਹੁੰਦਾ, ਤਾਂ ਕਿਉਂਕਿ ਉਹਦੇ ਵਿੱਚ ਸਾਨੂੰ ਆਪਣਾ ਸਮਰਪਿਤ, ਆਪਣਾ ਆਪ ਝੋਕਣਾ ਪੈਂਦਾ ਆ। ਬਹੁਤ ਸਾਰੇ ਪ੍ਰੋਗਰਾਮਾਂ ਨੂੰ ਛੱਡ ਕੇ ਜਿਹੜੇ ਆਪਾਂ ਰਿਸ਼ਤੇਦਾਰਾਂ ਦੇ ਵਿੱਚ ਜਾਂਦੇ ਹਾਂ ਜਾਂ ਦੋਸਤਾਂ ਮਿੱਤਰਾਂ ਦੇ ਵਿੱਚ ਜਾਂਦੇ ਹਾਂ ਜਾਂ ਉਵੇਂ ਸਮਾਂ ਬਿਤਾਉਂਦੇ ਹਾਂ, ਉਹ ਸਮੇਂ ਨੂੰ ਆਪਾਂ ਛੱਡ ਕੇ ਉਹਦੇ ਵਿੱਚ ਆਪਣੇ ਕੰਮ ਦੇ ਵਿੱਚ ਹੋਰ ਬਿਹਤਰੀਨ ਕਿਵੇਂ ਕਰ ਸਕਦੇ ਹਾਂ, ਵੱਡਿਆਂ ਦੀ ਸਲਾਹ ਲੈ ਕੇ, ਜਾਂ ਜਿਹੜੇ ਕੋਈ ਉਵੇਂ ਦੇ ਕਾਰੋਬਾਰ ਕਰਕੇ ਕਿਸੇ ਮੁਕਾਮ 'ਤੇ ਪਹੁੰਚੇ ਆ, ਛੋਟੇ ਕਾਰੋਬਾਰ ਤੋਂ ਲੈ ਕੇ ਅੱਜ ਕਿਸੇ ਵੱਡੇ ਮੁਕਾਮ 'ਤੇ ਪਹੁੰਚੇ ਆ, ਉਹਨਾਂ ਦੀ ਸਲਾਹ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ। ਅਤੇ ਜਦੋਂ ਤੁਸੀਂ ਸਲਾਹ ਲਵੋਗੇ ਤਾਂ ਤੁਹਾਨੂੰ ਤੁਹਾਡੀਆਂ ਕਮੀਆਂ 'ਤੇ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਪਊਗੀ, ਕਿਉਂਕਿ ਹਰ ਦਿਨ ਹਰ ਪਲ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਆ। ਕਾਰੋਬਾਰ ਜਿਹੜੇ ਉਸ ਤਰ੍ਹਾਂ ਦਾ ਕਾਰੋਬਾਰ ਕਰਦੇ ਹੋ, ਉਹਨਾਂ ਵਿੱਚ ਥੋੜ੍ਹਾ ਉੱਠਣਾ ਬੈਠਣਾ ਸ਼ੁਰੂ ਕਰੋ ਅਤੇ ਤੁਹਾਨੂੰ ਪਤਾ ਲੱਗੂਗਾ ਕਿ ਮਿਹਨਤ ਦੇ ਨਾਲ ਨਾਲ ਹੋਰ ਤੁਹਾਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ। ਹਰ ਪਲ ਸੋਚ ਕੇ ਤੁਰੋਂਗੇ ਅਤੇ ਆਪਣਿਆਂ ਨੂੰ ਨਾਲ ਲੈ ਕੇ ਤੁਰੋਂਗੇ, ਤੁਹਾਡੇ ਕੰਮ ਦੇ ਵਿੱਚ ਤਰੱਕੀ ਜ਼ਰੂਰ ਆਊਗੀ। ਤਾਂ ਪੈਸਾ, ਜਿਵੇਂ ਬਜ਼ੁਰਗ ਆਖਦੇ ਨੇ ਕਿ ਹੱਥਾਂ ਦੀ ਮੈਲ ਆ, ਇਹ ਆਉਂਦੀ ਜਾਂਦੀ ਰਹਿੰਦੀ ਹੈ। ਅਸਲ ਦੇ ਵਿੱਚ ਇਸ ਸ਼ਬਦ ਦਾ ਇੱਕ ਹੋਰ ਪਰਪਲ ਆ, ਕਿਉਂਕਿ ਅੱਗੇ ਇਹ ਤਾਂ ਕਿਹਾ ਜਾਂਦਾ ਸੀ, ਖੇਤੀਬਾੜੀ ਦੇ ਕੰਮ ਕਰਦੇ ਸੀ ਤਾਂ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਸੀ, ਕਹੀਆਂ ਵਾਹੁਣੀਆਂ ਅਤੇ ਹਲ ਪਸ਼ੂਆਂ ਦੇ ਮਗਰ ਜੋਤਣੇ, ਅਤੇ ਉਹ ਤਾਂ ਕਹਿੰਦੇ ਸੀ। ਅੱਜ ਜਿਹੜਾ ਪੈਸਾ ਆ, ਤੁਹਾਡੇ ਹੁਨਰ ਦੀ, ਤੁਹਾਡੇ ਦਿਮਾਗ ਦੀ, ਤੁਹਾਡੇ ਨਾਲ ਸਾਥ ਦੇਣ ਵਾਲੇ ਜਿੰਨੇ ਵੀ, ਚਾਹੇ ਉਹ ਖਾਣਾ ਬਣਾ ਰਹੇ ਆ ਤੁਹਾਡੇ ਘਰ ਦੇ ਵਿੱਚ, ਚਾਹੇ ਤੁਹਾਡੇ ਨਿੱਕੇ ਨਿੱਕੇ ਕੰਮ ਜਿਹੜੇ ਕਰ ਰਹੇ, ਉਹਨਾਂ ਸਾਰਿਆਂ ਦਾ ਸਹਿਯੋਗ ਹੁੰਦਾ ਤੁਹਾਡੀ ਸਫਲਤਾ ਦੇ ਵਿੱਚ। ਕਿਉਂਕਿ ਨਿੱਕੇ ਨਿੱਕੇ ਕੰਮ ਜਿਹੜੇ ਤੁਹਾਡੇ ਵਸਤਰਾਂ ਨੂੰ ਧੋਂਦੇ ਆ, ਪ੍ਰੈਸ ਕਰਕੇ ਰੱਖਦੇ ਆ, ਤੁਹਾਡਾ ਟਿਫਨ ਪੈਕ ਕਰਦੇ ਆ, ਤੁਹਾਡੇ ਆਇਆਂ ਨੂੰ ਖਾਣਾ ਦਿੰਦੇ ਆ, ਹੈ ਨਾ, ਤੁਹਾਡੇ ਆਰਾਮ ਦੇ ਲਈ ਸਮਾਂ ਵੀ ਹੁੰਦਾ ਆ, ਤੁਹਾਨੂੰ ਹੋਰ ਐਪਰੀਸ਼ੀਏਟ ਕਰਦੇ ਕਿ ਪੁੱਤ ਇੱਦਾਂ ਨਹੀਂ, ਇੱਦਾਂ ਹੋਰ ਕੰਮ ਹੋਊਗਾ। ਇਹ ਸਾਰੇ ਵੀ ਉਸੇ ਕੰਮ ਦੇ ਵਿੱਚ ਤੁਹਾਡਾ ਸਹਿਯੋਗ ਕਰ ਰਹੇ ਹੁੰਦੇ ਆ। ਆਹੇ ਬਗਾਹੇ, ਭਾਵ ਥੋੜ੍ਹਾ ਥੋੜ੍ਹਾ ਕੁਝ ਸ਼ਬਦਾਂ 'ਚ ਥੋੜ੍ਹਾ ਤੁਹਾਡੀ ਪਿੱਠ ਥਪਥਪਾਉਂਦੇ ਆ ਕਿ ਹਾਂ ਪੁੱਤ, ਬਹੁਤ ਵਧੀਆ, ਹੋਰ ਮਿਹਨਤ ਕਰ। ਜਦੋਂ ਇਵੇਂ ਦੇ ਅਲਫਾਜ਼ ਅਸੀਂ ਸੁਣਦੇ ਹਾਂ ਤਾਂ ਇਹ ਹੱਲਾਸ਼ੇਰੀ ਸਾਨੂੰ ਉਡਣ ਲਾ ਦਿੰਦੀ ਆ। ਇਹੀ ਹੱਲਾਸ਼ੇਰੀ ਸਾਨੂੰ ਸਾਰਿਆਂ ਨੂੰ ਚਾਹੀਦੀ ਹੁੰਦੀ ਹੈ। ਬੱਚੇ ਤਾਂ ਹੀ ਵੱਡੀਆਂ ਵੱਡੀਆਂ ਪ੍ਰਾਪਤੀਆਂ ਕਰ ਪਾਉਂਦੇ ਆ ਕਿਉਂਕਿ ਉਹਨਾਂ ਦੇ ਪਿੱਛੇ ਹੱਥ ਹੁੰਦੇ ਆ। ਜਦੋਂ ਅਸੀਂ ਕਿਤੇ ਮਾੜਾ ਮੋਟਾ ਡੋਲਦੇ ਹਾਂ ਜਾਂ ਕਾਰੋਬਾਰ ਦੇ ਵਿੱਚ ਕਿਤੇ ਘਾਟਾ ਪੈਂਦਾ ਆ ਜਾਂ ਸਿਹਤ ਵਿਗੜਦੀ ਆ, ਉਦੋਂ ਇਹੀ ਹੱਲਾਸ਼ੇਰੀ ਦੇਣ ਵਾਲੇ ਨਾਲ ਖੜ੍ਹਦੇ ਆ। ਤਾਂ ਕਹਿੰਦੇ ਹੁੰਦੇ, ਕੋਈ ਨਹੀਂ, ਪਰਵਾਹ ਨਾ ਕਰ ਪੁੱਤ, ਕੋਈ ਗੱਲ ਨਹੀਂ, ਫਿਰ ਕੀ ਹੋਇਆ, ਐਵੇਂ ਦਾ ਸਮਾਂ ਆਉਂਦਾ ਰਹਿੰਦਾ ਆ, ਇਹ ਜਿੱਦਾਂ ਉਹ ਆਇਆ ਇਵੇਂ ਨਿਕਲ ਜਾਣਾ ਆ। ਦਿਨ ਤੋਂ ਬਾਅਦ ਰਾਤ ਆ ਅਤੇ ਰਾਤ ਤੋਂ ਬਾਅਦ ਫਿਰ ਸੂਰਜ ਦੀ ਕਿਰਨ ਨੇ ਤੁਹਾਨੂੰ ਰੌਸ਼ਨੀ ਦੇਣੀ ਆ। ਇਹ ਉਤਰਾਅ ਚੜ੍ਹਾਅ ਆਉਣਗੇ ਤਾਂ ਤੈਨੂੰ ਸਮਝ ਆਊਗੀ ਕਿ ਤੇਰੀ ਕਿੱਥੇ ਕੁ ਕੋਈ ਕਮੀ ਰਹੀ ਸੀ ਜਿਹਦਾ ਕਰਕੇ ਤੂੰ ਐਵੇਂ ਹੋਇਆ। ਬੱਚੇ ਵੀ ਜਦੋਂ ਟੈਸਟਾਂ ਦੇ ਵਿੱਚੋਂ ਨੰਬਰ ਥੋੜ੍ਹੇ ਘੱਟ ਲਿਆਉਂਦੇ ਆ, ਅਧਿਆਪਕ ਉਹਨੂੰ ਫਿਰ ਉਹ ਸਮਝਾਉਂਦੇ ਆ ਕਿ ਪੁੱਤ, ਤੇਰੀ ਕਾਹਲੀ ਜਿਹੜੀ ਆ, ਜਾਂ ਤੂੰ ਉਵੇਂ ਤੈਨੂੰ ਸਾਰਾ ਕੁਝ ਆਉਂਦਾ, ਲਿਖਣ ਲੱਗੇ ਤੂੰ ਗਲਤੀਆਂ ਕਰਦਾ, ਅਤੇ ਸ਼ਬਦਾਂ ਨੂੰ ਲਿਖ ਲਿਖ ਕੇ ਦੇਖ ਤਾਂ ਜੋ ਤੇਰੀ ਬਾਅਦ ਵਿੱਚ ਗਲਤੀ ਨਾ ਹੋਵੇ। ਇਹ ਟੈਸਟ ਤਾਂ ਹੀ ਲਏ ਜਾਂਦੇ ਕਿ ਬੱਚੇ ਨੂੰ ਦੇਖਿਆ ਜਾਵੇ ਕਿ ਬੱਚਾ ਕਿੱਥੇ ਕੁ ਖੜ੍ਹਾ ਆ, ਕਿੰਨਾ ਕੁ ਪੜ੍ਹਦਾ ਆ ਅਤੇ ਕਿੰਨਾ ਕੁ ਹੋਰ ਇਹਨੂੰ ਮੋਟੀਵੇਟ ਕੀਤਾ ਜਾਵੇ ਕਿ ਬੱਚਾ ਸੋਹਣੇ ਨੰਬਰ ਲੈ ਸਕੇ। ਖੇਡ ਨੰਬਰਾਂ ਦੀ ਨਹੀਂ ਜੀ, ਖੇਡ ਆ ਕਿ ਬੱਚੇ ਨੂੰ ਨਵੇਂ ਤਰੀਕੇ ਦੇ ਨਾਲ ਤਿਆਰ ਕਿਵੇਂ ਕਰਨਾ ਆ। ਬੱਚੇ ਵਿੱਚ ਬੜੇ ਹੁਨਰ ਹੁੰਦੇ ਆ, ਜਿਹੜੇ ਕਾਰੋਬਾਰੀ ਆ ਉਹਨਾਂ ਵਿੱਚ ਵੀ ਬੜੇ ਹੌਲੀ ਹੌਲੀ ਉਹ ਬਹੁਤ ਸਾਰੇ ਗੁਣਾਂ ਨੂੰ ਗ੍ਰਹਿਣ ਕਰਦੇ ਆ। ਇੱਕ ਦੂਸਰੇ ਨੂੰ ਦੇਖਦੇ ਆ, ਉਹ ਦੂਸਰਾ ਦੁਕਾਨਦਾਰ ਦੂਸਰੇ ਨੂੰ ਦੇਖਦਾ ਵੀ ਹਾਂ, ਇਹਨੇ ਆਹ ਇੱਦਾਂ ਕੰਮ ਕੀਤਾ ਸੀ ਤਾਂ ਇਹਦੀ ਮਾਰਕੀਟਿੰਗ ਵਧੀਆ ਹੋਈ ਆ, ਵੀ ਇਹਨੇ ਆਹ ਕੰਮ ਕੀਤਾ ਸੀ ਤਾਂ ਕਰਕੇ ਕਿ ਇਹਦੇ ਜਿਹੜੇ ਮੁਲਾਜ਼ਮ ਆ, ਜਿਹੜੇ ਇਹਦੇ ਕੰਮ ਕਰਨ ਵਾਲੇ ਮੈਂਬਰ ਆ, ਉਹਨਾਂ ਦੇ ਵਿੱਚ ਪਿਆਰ ਆ, ਉਹ ਹੱਸ ਹੱਸ ਕੇ ਸਾਰਿਆਂ ਨੂੰ ਬੁਲਾਉਂਦੇ ਆ, ਤਾਂ ਕਰਕੇ ਇਹਦੀ ਆਹ ਵਾਲੀ ਗੱਲ ਆ। ਤਾਂ ਜਦੋਂ ਇਵੇਂ ਦੇ ਬੰਦੇ ਮਿਲਦੇ ਆ ਤਾਂ ਫਿਰ ਉਹ ਪਰਿਵਾਰ ਨੂੰ ਨਾਲ ਲੈ ਕੇ ਤੁਰਦਾ ਆ, ਤਾਂ ਫਿਰ ਤਰੱਕੀ ਹੀ ਤਰੱਕੀ ਆ। ਕਿਉਂਕਿ ਪਰਿਵਾਰ ਉਹ ਅਹਿਮ ਕੜੀ ਆ ਜਿਹੜੀ ਕਿ ਤੁਹਾਨੂੰ ਡੋਲਣ ਨਹੀਂ ਦਿੰਦੀ, ਹੱਲਾਸ਼ੇਰੀ ਦਿੰਦੀ ਆ। ਇਹ ਪੈਸੇ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹ ਪਰਿਵਾਰ ਹਮੇਸ਼ਾ ਉਹ ਖਤਰੇ ਦੀ ਘੰਟੀ ਨੂੰ ਤੁਹਾਡੇ ਤੱਕ ਨਾ ਪਹੁੰਚਣ ਦਿੱਤਾ ਜਾਵੇ, ਇਹ ਉਹ ਕੜੀ ਬਣੀ ਹੁੰਦੀ ਆ। ਸੋ ਇਸ ਲਈ ਕਾਰੋਬਾਰ ਕੋਈ ਵੀ ਸ਼ੁਰੂ ਕਰੋ, ਆਪਣਾ ਪੂਰਾ ਸਮਾਂ ਉਸ ਕਾਰੋਬਾਰ ਨੂੰ ਦਿਓ। ਕੰਮ ਚੋਰੀ ਜਿਹੜੀ ਆ ਉਹ ਕਾਰੋਬਾਰ ਨੂੰ ਕਦੇ ਵੀ ਨਹੀਂ ਵਧਣ ਦਿੰਦੀ, ਚਾਹੇ ਉਹ ਪੜ੍ਹਾਈ ਦੇ ਵਿੱਚ ਹੋਵੇ, ਚਾਹੇ ਘਰ ਦੀ ਗ੍ਰਹਿਣੀ ਹੋਵੇ, ਚਾਹੇ ਕੋਈ ਕਾਰੋਬਾਰ 'ਚ। ਜਦੋਂ ਕੰਮ ਚੋਰੀ ਤੁਹਾਡਾ ਮਨ ਕਰਨ ਲੱਗ ਗਿਆ, ਇਹਦਾ ਮਤਲਬ ਤੁਸੀਂ ਠਾਹ ਡਿੱਗਣਾ ਸ਼ੁਰੂ ਕਰ ਰਹੇ ਹੋ। ਹੁਣ ਨਹੀਂ ਪਤਾ ਲੱਗਣਾ, ਮਹੀਨੇ ਨੂੰ, ਸਾਲ ਨੂੰ ਪਤਾ ਲੱਗਣਾ, ਫਿਰ ਵੀ ਬਹੁਤ ਔਖਾ। ਫਿਰ ਹੌਲੀ ਹੌਲੀ ਫਿਰ ਉੱਠਣ ਦੇ ਲਈ ਉਹ ਤੋਂ ਦੁੱਗਣੇ ਸਾਲ ਤੁਹਾਨੂੰ ਚਾਹੀਦੇ ਨੇ। ਸੋ ਇਸ ਲਈ ਹਮੇਸ਼ਾ ਕੰਮ ਦੇ ਪ੍ਰਤੀ ਇਮਾਨਦਾਰ ਰਹੋ, ਚਾਹੇ ਕਿਸੇ ਦੇ ਅੰਡਰ ਕੰਮ ਕਰ ਰਹੇ ਹੋ, ਚਾਹੇ ਤੁਸੀਂ ਖੁਦ ਕੋਈ ਕੰਮ ਖੋਲ੍ਹਿਆ ਆ, ਚਾਹੇ ਤੁਸੀਂ ਕੁਝ ਵੀ ਕਰ ਰਹੇ ਹੋ। ਤਾਂ ਇੱਕ ਤੋਂ ਸਭ ਤੋਂ ਵੱਡੀ ਹੋਰ ਗੱਲ ਵੀ ਆ, ਜਿੱਥੇ ਇਹ ਸਾਰਾ ਕੁਝ ਤੁਸੀਂ ਸਮਰਪਣ ਆਪਣਾ ਦੇ ਰਹੇ ਹੋ, ਉੱਥੇ ਇੱਕ ਚੀਜ਼ ਹੋਰ ਵੀ ਗ੍ਰਹਿਣ ਕਰ ਲਿਓ। ਆਪਾਂ ਘਰ ਦੀਆਂ ਖੁਸ਼ੀਆਂ, ਘਰ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਇਹ ਕਾਰੋਬਾਰ ਕਰ ਰਹੇ ਹਾਂ, ਪਰ ਆਪਣੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੂੰ ਕਦੇ ਵੀ ਮਰਨ ਨਾ ਦਿਓ। ਨਿੱਕੀਆਂ ਖੁਸ਼ੀਆਂ, ਬੱਚਿਆਂ ਨਾਲ ਖੇਡਣਾ, ਟਾਈਮ ਸਿਰ ਰੋਟੀ ਖਾਣੀ, ਕਿਸੇ ਪ੍ਰੋਗਰਾਮ 'ਤੇ ਜਾਣਾ, ਹੈ ਨਾ, ਸਮਾਂ ਜ਼ਰੂਰ ਕੱਢਿਓ ਅਤੇ ਉਹ ਜਿਹੜਾ ਸਮਾਂ ਕੱਢਿਆ ਉਹਦੇ ਤੋਂ ਦੁੱਗਣਾ ਕਰਕੇ ਆਪਣੇ ਕਾਰੋਬਾਰ ਨੂੰ ਫਿਰ ਦਿਓ, ਤਾਂ ਜੋ ਉਹ ਲੀਹ ਪੂਰੀ ਬਣੀ ਰਹੇ। ਹਮੇਸ਼ਾ ਮੈਂ ਕਦੇ ਇਹ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਵਾਰੀ ਸੋਚਿਆ ਹੋਊਗਾ, ਦੇਖਿਆ ਹੋਊਗਾ ਕਿ ਜੇ ਗ੍ਰਹਿਣੀ ਘਰ ਦਾ ਕੰਮ ਕਰਦੇ ਕਰਦੇ ਕਿਤੇ ਚਲੀ ਗਈ ਆ, ਤਾਂ ਉਹ ਕੰਮ ਉਹ ਦੁਬਾਰਾ ਪਕੜ ਉਹਦੀ ਤੇਜ਼ ਕਰ ਦਿੰਦੀ ਹੈ ਕਿ ਇਹ ਛੇਤੀ ਛੇਤੀ ਨਿਬੜ ਜਾਵੇ। 10 ਮਿੰਟ ਕੋਈ ਆ ਗਿਆ ਰਿਸ਼ਤੇਦਾਰ, ਉਹਨਾਂ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਪੀਤਾ ਅਤੇ ਕੰਮ ਸਿਰ 'ਤੇ ਹੋਰ ਪੈਣਾ ਸ਼ੁਰੂ ਹੋ ਗਿਆ ਅਤੇ ਉਹਨੇ ਉਹ ਸਪੀਡ ਤੇਜ਼ ਕਰਕੇ ਉਹ ਆਪਣਾ ਕੰਮ ਸਮੇਟ ਲਿਆ। ਅਤੇ ਜੇ ਉਹ ਨਾ ਕਰੇ ਤਾਂ ਫਿਰ ਬਹੁਤ ਕੁਛ ਔਖਾ ਹੁੰਦਾ ਆ। ਇਵੇਂ ਹੀ ਸਕੂਲ ਦਾ ਬੱਚਾ ਆ, ਜੇ ਅੱਜ ਦਾ ਕੰਮ ਜਾਂ ਕੱਲ੍ਹ ਦਾ ਕੰਮ ਉਹਨੇ ਨਹੀਂ ਕੀਤਾ ਤਾਂ ਅਗਲੇ ਦਿਨ ਉਹਨੂੰ 3 ਗੁਣਾ ਮਿਹਨਤ ਕਰਨੀ ਪਊਗੀ ਉਹ ਕੰਮ ਨੂੰ ਕੰਪਲੀਟ ਕਰਨ ਦੇ ਲਈ। ਇਸੇ ਤਰ੍ਹਾਂ ਹੀ ਕਾਰੋਬਾਰ ਵਾਲੇ ਆ, ਜੇ ਤੁਸੀਂ ਕੋਈ ਔਡਰ ਲਿਆ ਆ ਕਿਸੇ ਚੀਜ਼ ਦਾ ਬਣਾਉਣ ਦਾ, ਮੰਨ ਲਓ ਕੋਈ ਲੱਕੜਾਂ ਵਾਲਾ ਮਿਸਤਰੀ ਆ, ਕੋਈ ਰਾਜ ਮਿਸਤਰੀ ਆ, ਕੋਈ ਸਾਰੇ ਤਰ੍ਹਾਂ ਦੇ ਕੋਈ ਵੀ ਜਿਹੜੇ ਮੈਂਬਰ ਨੇ, ਹੁਣ ਮੇਰੇ ਕੋਲ ਇਹ ਦੋ ਨਾਂ ਹੀ ਆਏ, ਅਤੇ ਜੇ ਉਹ ਟਾਈਮ ਜ਼ੁਬਾਨ ਦਿੱਤੀ ਹੈ ਕੰਮ ਦੀ, ਤਾਂ ਜੇ ਉਹਨੂੰ ਕੋਈ ਹੋਰ, ਰੱਬ ਨਾ ਕਰੇ, ਕੋਈ ਉਵੇਂ ਦਾ ਹੋਰ ਆ ਗਿਆ ਨਾ, ਅਤੇ ਉਹ ਭੈਣ ਭਰਾ ਸਾਨੂੰ ਜਿਹੜਾ ਆ ਕੰਮ ਫਿਰ ਪੂਰੀ ਮਿਹਨਤ ਨਾਲ ਅਤੇ ਦਿਨ ਰਾਤ ਲਾ ਕੇ ਕਰਨਾ ਪੈਂਦਾ ਆ। ਤਾਂ ਇਸ ਲਈ ਹਮੇਸ਼ਾ ਚੜ੍ਹਦੀ ਕਲਾ ਦਾ ਸਬੂਤ ਦੇਣ ਦੇ ਲਈ ਸਾਨੂੰ ਸਾਰਿਆਂ ਨੂੰ ਆਪਣੇ ਟਾਈਮ ਦੇ ਪਾਬੰਦ ਹੋਣਾ ਪਊਗਾ। ਸੋ ਬਹੁਤ ਪਿਆਰ ਅਤੇ ਸਤਿਕਾਰ ਜਿੰਨੇ ਭੈਣ ਭਰਾਵਾਂ ਨੇ ਗੱਲਾਂ ਸੁਣੀਆਂ, ਤਾਂ ਜਿਉਂਦੇ ਵਸਦੇ ਰਿਹਾ ਕਰੋ, ਹਮੇਸ਼ਾ ਖੁਸ਼ ਰਿਹਾ ਕਰੋ। ਪੋਜ਼ੀਟਿਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਕੰਮ ਤੁਹਾਡੇ ਸਮਰਪਣ ਦੇ ਨਾਲ, ਤੁਹਾਡੀ ਊਰਜਾ ਦੇ ਨਾਲ ਵੱਧਦਾ ਆ। ਕਹਿੰਦੇ ਨੇ ਨਾ, ਕਿਸਮਤ ਹੈ ਨਹੀਂ ਸੀ ਭਾਈ, ਇਹ ਤਾਂ ਕਿਸਮਤ ਦੇ ਨਾਲ ਹੀ ਸਾਰਾ ਕੁਝ ਮਿਲਦਾ। ਕਿਸਮਤ ਤੁਹਾਡੇ ਹੱਥਾਂ ਦੇ ਵਿੱਚ ਆ, ਤੁਹਾਡੇ ਦਿਮਾਗ ਤੇ ਹੱਥਾਂ ਦਾ ਸੁਮੇਲ ਆ। ਜਦੋਂ ਇਹ ਦੋਨਾਂ ਦਾ ਸੁਮੇਲ ਬਣਦਾ ਆ ਤੇ ਤੁਸੀਂ ਨਵੀਂ ਊਰਜਾ ਦੇ ਨਾਲ ਕੰਮ ਕਰਦੇ ਹੋ। ਇਹ ਊਰਜਾ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਇਨਸਾਨਾਂ ਨੂੰ ਮਿਲਦੀ ਹੈ। ਕਿਸੇ ਨੂੰ ਆਪਣੀ ਮਾਂ ਦੇ ਕੋਲੋਂ, ਕਿਸੇ ਨੂੰ ਆਪਣੇ ਗੁਰੂ ਦੇ ਕੋਲੋਂ, ਕਿਸੇ ਨੂੰ ਆਪਣੇ ਸਕੂਲ ਦੇ ਅਧਿਆਪਕਾਂ ਦੇ ਕੋਲੋਂ, ਹੈ ਨਾ। ਇਹ ਸਭ ਦੀ ਵੱਖਰੀ ਵੱਖਰੀ ਊਰਜਾ ਮਿਲਦੀ ਹੈ ਅਤੇ ਉਸ ਊਰਜਾ ਨੂੰ ਲੈ ਕੇ, ਉਸ ਇਨਸਾਨ ਨਾਲ ਸਮਾਂ ਬਿਤਾ ਕੇ ਉਹ ਇੰਨੀ ਊਰਜਾ ਦੇ ਵਿੱਚ ਭਰ ਜਾਂਦਾ ਆ ਕਿ ਉਹ ਇਨਸਾਨ ਅਗਲੇ ਦਿਨ ਦਾ ਕੰਮ ਜਿਹੜਾ ਆ ਹੋਰ ਨਵੀਂ ਊਰਜਾ ਦੇ ਨਾਲ। ਅਤੇ ਊਰਜਾ ਲੈਣ ਦੇ ਲਈ ਸਾਡੇ ਗੁਰੂ ਸਾਹਿਬ ਕਹਿੰਦੇ ਕਿ ਅੰਮ੍ਰਿਤ ਵੇਲਾ ਸਾਂਭਣਾ ਅਤੇ ਅੰਮ੍ਰਿਤ ਵੇਲੇ ਗੁਰੂ ਘਰ ਦੇ ਦਰਸ਼ਨ ਦੀਦਾਰੇ ਅਤੇ ਰਹਿਰਾਸ ਦਾ ਟਾਈਮ, ਹੈ ਨਾ। ਆਓ ਜੀ, ਫਿਰ ਬਹੁਤ ਸਾਰੀਆਂ ਗੱਲਾਂ ਆਪਾਂ ਕਰਾਂਗੇ। ਅਤੇ ਤਨਵੀਰ ਜੀ, ਬਹੁਤ ਬਹੁਤ ਸ਼ੁਕਰੀਆ, ਸਤਿਕਾਰ ਆਪ ਜੀ ਦਾ। ਤਾਂ ਇਹ ਰਹਿਮਤ ਇਹ ਗੁਰੂ ਦੀ ਗੋਦ ਵਿੱਚੋਂ ਹੀ ਮਿਲਦੀ ਹੈ। ਕੁਝ ਸੰਸਕਾਰ ਸਾਡੇ ਪਰਿਵਾਰ ਦੇ ਵਿੱਚੋਂ, ਨਾਨਕਾ ਪਰਿਵਾਰ ਅਤੇ ਮੇਰੇ ਮੰਮੀ ਹੁਣਾਂ ਦੀ ਦੇਣ, ਅਤੇ ਕੁਝ ਆਪ ਜੀ ਦੇ ਕਹਿਣ ਦੇ ਵਿੱਚ ਭਾਈ ਸੁਖਦੇਵ ਸਿੰਘ ਹੁਣਾਂ ਦੇ ਕੋਲੋਂ ਸੁਣ ਕੇ, ਕਿਉਂਕਿ ਮਹਾਂਪੁਰਸ਼ਾਂ ਤੋਂ, ਸੰਤ ਬਲਵੀਰ ਸਿੰਘ ਸੀਚੇਵਾਲ ਜੀ ਤੋਂ ਸੁਣ ਕੇ, ਕਿਉਂਕਿ ਇਹ ਸੰਗਤ ਦਾ ਅਸਰ ਜ਼ਰੂਰ ਹੁੰਦਾ ਆ। ਅਤੇ ਜਿਵੇਂ ਦੀ ਸੰਗਤ ਆ, ਤੁਹਾਡੇ ਵਿਚਾਰਾਂ ਦਾ ਵੀ ਉਵੇਂ ਦਾ ਹੀ ਆਦਾਨ ਪ੍ਰਦਾਨ ਹੁੰਦਾ ਆ। ਸੋ ਬਹੁਤ ਸਾਰੀਆਂ ਗੱਲਾਂ ਆਪਾਂ ਕਰਾਂਗੇ, ਪਰ ਨਾਲ ਦੀ ਨਾਲ ਸੰਗੀਤ ਵੀ ਜ਼ਰੂਰੀ ਹੈ, ਕਿਉਂਕਿ ਸੰਗਤ ਬਹੁਤ ਸੋਹਣੀ ਰੰਗਤ ਭਰਦੀ ਆ ਅਤੇ ਉਸ ਸੰਗਤ ਵਿੱਚ ਖੁੱਭਣਾ ਵੀ ਪੈਂਦਾ ਆ। ਅਤੇ ਉਸ ਸੰਗਤ ਦੇ ਵਿੱਚ ਮਿਲੀ ਹੋਈ ਜਿਹੜੀ ਗਿਆਨ ਦੀ ਉਹ ਗੁੜ੍ਹਤੀ ਆ, ਉਹਨੂੰ ਗ੍ਰਹਿਣ ਕਰੋਗੇ ਤਾਂ ਤੁਸੀਂ ਬਹੁਤ ਕੁਝ ਪ੍ਰਾਪਤ ਕਰ ਸਕੋਗੇ। ਨਿਮਰਤਾ ਸਾਡੇ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਨੇ ਅਤੇ ਉਹਨਾਂ ਦੀ ਬਦੌਲਤ ਅਸੀਂ ਉੱਡਦੇ ਰਵਾਂਗੇ ਅਤੇ ਉਹਨਾਂ ਦੀ ਬਦੌਲਤ ਅਸੀਂ ਕੁਝ ਨਵੇਂ ਮੁਕਾਮ ਵੱਲ ਨੂੰ ਵੀ ਚੱਲਦੇ ਰਵਾਂਗੇ। ਸੋ ਆਉਂਦੇ ਹਾਂ ਜੀ ਬਹੁਤ ਸੋਹਣਾ ਪੈਗਾਮ ਸੁਣ ਕੇ, ਰੰਗ ਰੇਟੇ ਗੁਰੂ ਕੇ ਬੇਟੇ। ਤਾਂ ਫਿਰ ਇਸ ਵਿਹੜੇ ਦੇ ਵਿੱਚ ਆਪ ਸਭ ਦੇ ਨਾਲ ਗੱਲਾਂ ਬਾਤਾਂ।